ਧਾਰੀਵਾਲ ਐਕਸੀਡੈਂਟ ਦੌਰਾਨ ਪੰਜਾਬ ਪੁਲਿਸ ਦੇ ਏਐਸਆਈ ਦੀ ਮੌਤ, ਅੱਜ ਕੀਤਾ ਗਿਆ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ। ਹੀਰਾ ਲਾਲ ਜੋ ਪੀਏਪੀ ਪੁਲਿਸ ਦੇ ਵਿੱਚ ਬਤੌਰ ਏਐਸਆਈ ਦੀ ਸੇਵਾ ਨਿਭਾ ਰਹੇ ਸਨ, ਜਿਨ੍ਹਾਂ ਦੀ ਡਿਊਟੀ ਅੰਮ੍ਰਿਤਸਰ ਸੀ ਅਤੇ ਆਪਣੇ ਸ਼ਹਿਰ ਧਾਰੀਵਾਲ ਆਏ ਹੋਏ ਸਨ। ਪਿੰਡ ਖੁੰਡੀ ਵਿਖੇ ਬੀਤੇ ਦਿਨ ਐਕਸੀਡੈਂਟ ਦੌਰਾਨ ਮੌਤ ਹੋ ਗਈ ਅਤੇ ਆਪਣੇ ਪਰਿਵਾਰ ਪਿੱਛੇ ਇੱਕ ਲੜਕਾ, ਦੋ ਲੜਕੀਆਂ, ਇੱਕ ਪਤਨੀ ਛੱਡ ਗਏ ਹਨ। ਹੀਰਾ ਲਾਲ ਦਾ ਅੱਜ ਧਾਰੀਵਾਲ ਵਿਖੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਤੇ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦਿੱਤੀ ਗਈ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਲਾਮੀ ਦੇਣ ਪਹੁੰਚੀ ਪੰਜਾਬ ਪੁਲਿਸ ਦੀ ਟੁਕੜੀ ਦੇ ਇੰਚਾਰਜ ਇੰਸਪੈਕਟਰ ਸ਼ਿਵ ਸਿੰਘ ਨੇ ਦੱਸਿਆ ਕਿ ਹੀਰਾ ਲਾਲ ਇੱਕ ਬਹੁਤ ਹੀ ਇਮਾਨਦਾਰ ਮੁਲਾਜ਼ਮ ਸਨ, ਜਿਨ੍ਹਾਂ ਦਾ ਪਿੰਡ ਖੁੰਡੀ ਵਿਖੇ ਬੀਤੇ ਦਿਨ ਐਕਸੀਡੈਂਟ ਦੌਰਾਨ ਮੌਤ ਹੋ ਗਈ ਸੀ ਅਤੇ ਪੋਸਟਮਾਰਟਮ ਕੀਤਾ ਗਿਆ ਹੈ। ਅੱਜ ਸਰਕਾਰੀ ਸਨਮਾਨਾਂ ਦੇ ਨਾਲ ਸਲਾਮੀ ਦੇ ਕੇ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਪਰਿਵਾਰ ਨੂੰ ਬਣਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸਵਰਗਵਾਸੀ ਹੀਰਾ ਲਾਲ ਦੇ ਬੇਟੇ ਪਰਮਿੰਦਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਇਨਸਾਫ ਦੀ ਮੰਗ ਕੀਤੀ ਅਤੇ ਆਖਿਆ ਕਿ ਮੇਰੇ ਪਿਤਾ ਦਾ ਜਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸੀ, ਉਸ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਲੱਭ ਕੇ ਉਹਨਾਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਛੱਤ। ਗਾਰਡ ਗੋ ਛੱਤ। ਗਾਰਡ ਡਾਊਨ, ਗਾਰਡ ਬਾਜੂ ਛੱਤ।
ਸਰ, 10 ਦਾ ਸੰਸਕਾਰ ਹੋ ਰਿਹਾ ਹੈ, ਕਿਸ ਦਾ ਹੋ ਰਿਹਾ ਔਰ ਕੀ ਘਟਨਾ ਕੀ ਵਾਪਰੀ ਸੀ?
ਇਹ ਐਸਏ ਹੀਰਾ ਸਿੰਘ ਜਿਹੜੇ 9 ਬਟਾਲੀਅਨ ਵੱਲੋਂ ਮੈਨਿੰਗ ਦੇ ਵਿੱਚ ਡਿਊਟੀ ਕਰਦੇ ਸੀਗੇ ਲੁਧਿਆਣੇ। ਇਹ 23 ਤਰੀਕ ਨੂੰ ਆਪਣੇ ਘਰ ਛੁੱਟੀ ਤੇ ਆਏ ਸੀਗੇ ਤੇ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀ ਪਿੰਡ ਭੁੰਬਲੀ। ਉੱਥੋਂ ਇਹ ਵਾਪਸ ਆ ਰਹੇ ਸੀ। ਜਦੋਂ ਇਹ ਪਿੰਡ ਖੁੰਡੀ ਕੋਲ ਪਹੁੰਚੇ ਆ, ਉੱਥੇ ਕੋਈ ਅਣਪਛਾਤੀ ਗੱਡੀ ਨੇ ਇਹਨਾਂ ਦੇ ਵਿੱਚ ਗੱਡੀ ਮਾਰ ਕੇ ਇਹਨਾਂ ਦਾ ਐਕਸੀਡੈਂਟ ਕੀਤਾ। ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ ਤੇ ਮੁਕੱਦਮਾ ਨੰਬਰ 99 ਜਿਹੜਾ ਥਾਣਾ ਧਾਰੀਵਾਲ ਦਰਜ ਹੋ ਚੁੱਕਾ ਵਾ ਤੇ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ ਵਾ। ਅੱਜ ਇਹਨਾਂ ਦਾ ਅਸੀਂ ਸੰਸਕਾਰ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸੰਸਕਾਰ ਇੱਕ ਸਰਦਾਰ।
ਨੂੰ ਜਿਹੜੇ ਆ ਸਰਕਾਰੀ ਸਨਮਾਨਾਂ ਦੇ ਅਨੁਸਾਰ ਜਿਹੜਾ ਸਲਾਮੀ ਦੇ ਕੇ ਤੇ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਪੁਲਿਸ ਵੱਲੋਂ ਹਰ ਪੱਖੋਂ ਇਹਦਾ ਪੂਰਾ ਸਹਿਯੋਗ ਦਿੱਤਾ ਜਾਊਗਾ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਹੋ ਚੁੱਕੀ ਹੈ ਤੇ ਜਿਹੜੀਆਂ ਸਰਕਾਰੀ ਸਹੂਲਤਾਂ ਵਾਂ, ਉਹ ਵੀ ਇਹਨੂੰ ਮਿਲਣਗੀਆਂ।
ਭਾਈ, ਕੀ ਨਾਮ ਜੀ ਆਪਣਾ? ਤੁਹਾਡੇ ਪਿਤਾ ਦਾ ਕੀ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ ਜੇ, ਮੇਰੇ ਫਾਦਰ ਸਾਹਿਬ ਦਾ ਨਾਮ ਹੀਰਾ ਲਾਲ ਆ।
ਕਿੱਥੇ ਡਿਊਟੀ ਕਿੱਥੇ?
ਉਹਨਾਂ ਦਾ 9 ਬਟਾਲੀ ਅੰਮ੍ਰਿਤਸਰ ਜੇ, ਉਹਦਾ ਲੁਧਿਆਣੇ ਉਹਨਾਂ ਦੀ ਮਾਈਨਿੰਗ 'ਚ ਡਿਊਟੀ ਆ।
ਠੀਕ ਹੈ, ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ?
ਮੇਰੇ ਨਾਨੀ ਜੀ ਤੇ ਮਾਮਾ ਜੀ ਸਾਡੇ ਘਰ ਆਏ ਸੀ ਤੇ ਮੇਰੇ ਫਾਦਰ ਸਾਹਿਬ ਤੇ ਮੈਂ ਉਹਨਾਂ ਨੂੰ ਛੱਡਣ ਜਾਣ ਡੇ ਸੀ। ਮੇਰੇ ਨਾਲ ਮੇਰੇ ਮਾਮਾ ਜੀ ਤੇ ਮੇਰੇ ਫਾਦਰ ਸਾਹਿਬ ਨਾਲ ਮੇਰੀ ਨਾਨੀ ਜੀ। ਤੇ ਜਦੋਂ ਅਸੀਂ ਛੱਡ ਕੇ ਆਏ ਆ, ਮੇਰੇ ਫਾਦਰ ਸਾਹਿਬ 5 ਮਿੰਟ ਪਹਿਲਾਂ ਤੁਰ ਪਏ ਉੱਥੋਂ ਤੇ ਮੈਂ ਲੇਟ ਆਇਆ। ਆਉਂਦੇ ਆਉਂਦੇ ਮੈਂ ਜਦੋਂ ਖੁੰਡੇ ਲਾਗੇ ਵੇਖਿਆ ਨਾ, ਵਾਹਵਾ ਹੀ ਭੀੜ ਇਕੱਠੀ ਹੋਈ ਭਾਜੀ। ਤੇ ਮੈਂ ਜਦੋਂ ਉੱਥੇ ਮੈਂ ਵੀ ਮੋਟਰਸਾਈਕਲ ਖਿਲਾਰ ਕੇ ਵੇਖਿਆ ਤੇ ਉੱਥੇ ਐਕਸੀਡੈਂਟ ਹੋਇਆ ਸੀ। ਜਦੋਂ ਮੈਂ ਗੌਰ ਨਾਲ ਵੇਖਿਆ ਤੇ ਉੱਥੇ ਮੇਰੇ ਫਾਦਰ ਸਾਹਿਬ ਡਿੱਗੇ ਪਏ ਸੀ। ਤੇ ਜਦੋਂ ਮੈਂ ਵੇਖਿਆ, ਮੇਰੇ ਤੇ ਇੱਦਾਂ ਹਲੂਣ ਜਿਹੇ ਆ ਕੇ ਅੱਖਾਂ ਗਾੜੀ ਵੀ ਕੀ ਬਣ ਗਿਆ ਮੇਰੇ ਗਾੜੀ। ਮੈਂ ਆਪਣੇ ਮਾਮਾ ਜੀ ਨੂੰ ਫੋਨ ਕੀਤਾ, ਆਪਣੇ ਮਾਮਾ ਜੀ ਦੇ ਬੇਟੇ ਨੂੰ ਫੋਨ ਕੀਤਾ, ਦੋ ਤਿੰਨ ਫਰੈਂਡਾਂ ਨੂੰ ਫੋਨ ਕੀਤਾ ਵੀ ਇਹ ਗੱਲ ਹੋ ਗਈ। ਉਹਨਾਂ ਨੇ ਐਂਬੂਲੈਂਸ ਕਰਾਈ, ਅਸੀਂ ਉਹਨੂੰ ਸਰਕਾਰੀ ਹਸਪਤਾਲ ਲੈ ਗਏ। ਸਰਕਾਰੀ ਹਸਪਤਾਲ ਉਹਨਾਂ ਨੇ ਮੁੜ ਕੇ ਡੈੱਡ ਘੋਸ਼ਿਤ ਕਰਤਾ।
ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ ਸੀਗਾ?
ਗੱਡੀ ਹੀ ਕੋਈ।
ਤੇ ਗੱਡੀ ਵਾਲਾ ਕਾਬੂ ਕਰ ਲਿਆ ਸੀ?
ਨਹੀਂ, ਗੱਡੀ ਵਾਲਾ ਕਾਬੂ ਨਹੀਂ ਜੇ ਕੀਤਾ, ਗੱਡੀ ਵਾਲਾ ਕੈਮਰੇ 'ਚ ਆ ਗਿਆ ਵੈਸੇ। ਹਾਂਜੀ।
ਪੁਲਿਸ ਦੀ ਕਾਰਵਾਈ ਕੀ?
ਪੁਲਿਸ ਕਾਰਵਾਈ ਕਰਨ ਡਈ ਹੈ।
ਕੀ ਮੰਗ ਕੀ ਤੁਹਾਡੀ?
ਮੰਗ ਇਹ ਵੀ ਗੱਡੀ ਵਾਲਾ ਫੜਿਆ ਜਾਏ, ਉਹਨੂੰ ਸਜ਼ਾ ਚਾਹੀਦੀ ਆ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਤੇ ਮੇਰੇ ਮਦਰ ਨੇ ਤੇ ਮੇਰੀਆਂ ਦੋ ਭੈਣਾਂ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।